ਤੁਹਾਡਾ ਕੀ ਇਰਾਦਾ ਵਾ? ਆ ਪੈਸੇ ਉਹਨਾਂ ਨੂੰ ਦੇ ਦਾਂਗੇ ਤੇ ਸਿਆਪਾ ਮੁੱਕ ਜੂਗਾ? ਆ ਸਿਆਪਾ ਨਹੀਂਗਾ ਸਾਡੇ ਘਰੋਂ ਮੁੱਕਣਾ, ਉਹਨੇ ਕੋਈ ਨਾ ਕੋਈ ਰੰਡੀ ਰੋਣਾ ਨਾ ਪਾ ਕੇ ਹੀ ਰੱਖਣਾ ਵਾ। ਹੁਣ ਪੈਸਿਆਂ ਦਾ ਮੁੱਕੂਗਾ ਨਾ, ਵਿਆਹ ਕਾਹਦਾ ਆ ਗਿਆ ਵਾ? ਇਹਨੇ ਤੇ ਨਾ ਟੱਬਰ ਦੀ ਜਾਨ ਲੈਣੀ ਕਰ ਲਈ ਆ।
ਮੇਰੀ ਗੱਲ ਇੱਕ ਸੁਣ ਲਾ, ਉਹਨੂੰ ਇੱਕੋ ਗੱਲ ਦੱਸਦੀ ਵੀ ਇਹੋ 11,000 ਤੈਨੂੰ ਮਿਲਣਾ ਹੀ।
ਆ ਲੈ ਫੜ ਪੈਸੇ, 11,000 ਰੁਪਈਆ ਹੀ, ਇਹਦੇ ਵਿੱਚੋਂ ਕੱਪੜੇ ਬਣਾਉਣੀ ਆਪਣੇ ਤੇ ਨਾਲੇ ਉਥੇ ਸਗਨ ਦੇ ਦੀ।
ਮੈਂ ਤੁਹਾਨੂੰ ਮੰਮੀ ਉਦੋਂ ਦਾ ਕਹਿਣ ਦੀ ਆ ਨਾ ਕਿ ਮੇਰੇ ਨਾਲ ਸਕਿਆਂ ਵਾਂਗ ਵਰਤਦੇ ਆ ਉਹ, ਤੇ ਕਿੰਨੀ ਕੁ ਵਾਰ ਕਵਾਂ ਹੋਰ ਦੱਸੋ?
ਉਹ ਸ਼ਹਿਜ਼ਾਦੀ ਆਂਦੀ ਆ 11,000 ਮੈਂ ਸ਼ਗਨ ਹੀ ਦੇਣਾ ਵਾ ਤੇ ਸੋਨਾ ਜਿਹੜਾ ਉਹ ਵੱਖਰਾ ਪਾਉਣਾ ਵਾ। ਉਹਨੂੰ ਇੰਨਾ ਨਹੀਂਗਾ ਪਤਾ ਵੀ ਘਰਾਂ ਦੇ ਗੁਜ਼ਾਰੇ ਕਿੱਦਾਂ ਚੱਲਦੇ ਆ।
ਨਾ ਮੇਰੀ ਗੱਲ ਸੁਣ, ਤੂੰ ਮੇਰੇ ਵੱਲ ਤੇ ਕੱਪੜੇ ਲੈ ਕੇ ਆ ਗਿਆ ਵਾਂ ਉਸੇ ਵੇਲੇ, ਲੱਭ ਗਈ ਹੁਣੀ ਵੀ ਕੱਪੜੇ ਧੋਣ ਡਈ ਆ, ਤੇ ਔੜੀਆਂ ਅੰਦਰ ਦੋ ਬੈਠੀਆਂ ਵਾ, ਉਹਨਾਂ ਨੂੰ ਵੀ ਕਿਤੇ ਆਵਾਜ਼ ਮਾਰ ਲਿਆ ਕਰੋ ਕਿ ਨਹੀਂ?
ਭਾਬੀ ਨੂੰ ਕੱਪੜੇ ਧੋਣ ਵੱਲੋਂ ਕਿਹਾ ਵਾ ਤੇ ਕਿੰਨੀਆਂ ਗੱਲਾਂ ਕੀਤੀਆਂ ਵਾ। ਮੰਮੀ ਨਾ ਸੱਚ ਹੀ ਕਹਿੰਦੀ ਹੁੰਦੀ ਸੀ ਵੀ ਇਹਨੂੰ ਕੋਈ ਕੰਮ ਨਾ ਕਿਹਾ ਕਰ।
ਵੇਖਾਂ, ਜੇ ਤੈਨੂੰ ਕੱਪੜੇ ਧੋਣ ਵਾਸਤੇ ਦੇ ਹੀ ਦਿੱਤੇ ਆ ਤੇ ਤੂੰ ਧੋ ਦੇ, ਕਿੱਦਾਂ ਜ਼ਬਾਨ ਲੜਾਉਣ ਡਈ ਆ। ਜਦੋਂ ਤੁਹਾਨੂੰ ਪ੍ਰੈਸ ਕਰਨ ਵਾਸਤੇ ਦਿੱਤੇ ਸੀ ਉਹਨੇ ਕੱਪੜੇ, ਤੁਸੀਂ ਉਦੋਂ ਵੀ ਨਹੀਂ ਕੀਤੇ। ਅੱਜ ਤੁਹਾਨੂੰ ਧੋਣ ਵਾਸਤੇ ਦਿੱਤੇ ਆ, ਤਾਂ ਵੀ ਨਹੀਂ ਤੁਸੀਂ ਧੋਤੇ।